ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਆਪਾਂ ਪਿੰਡ ਪਤਲੀ ਤੋਂ ਆ ਜੀ, ਫਿਰੋਜ਼ਪੁਰ ਜ਼ਿਲ੍ਹਾ।
ਫਿਰੋਜ਼ਪੁਰ ਜ਼ਿਲ੍ਹਾ, ਠੀਕ ਹੈ ਜੀ। ਕੀ ਸਮੱਸਿਆ ਲੈ ਕੇ ਆਏ ਹੋ ਸਰ ਮੇਰੇ ਕੋਲ? ਮੈਡਮ ਨੂੰ ਕੀ ਪ੍ਰੋਬਲਮ ਸੀ?
ਇਹਨਾਂ ਨੂੰ ਕਾਫੀ ਟਾਈਮ 9-10 ਸਾਲ ਹੀ ਹੋ ਗਏ, Dharna ਦੀ ਪ੍ਰੋਬਲਮ ਸੀਗੀ ਤੇ ਪੇਟ ਖਰਾਬ ਰਹਿੰਦਾ ਸੀਗਾ।
ਠੀਕ ਹੈ।
ਖਾਧਾ ਪੀਤਾ ਹਜਮ ਨਹੀਂ ਹੁੰਦਾ ਸੀ ਸਹੀ।
ਠੀਕ ਹੈ।
ਹਾਂਜੀ।
ਕਿੱਥੇ ਕਿੱਥੇ ਦਿਖਾ ਲਿਆ ਸੀ ਸਰ ਤੁਸੀਂ?
ਤਕਰੀਬਨ ਮੇਨ ਮੇਨ ਹਰੇਕ ਜਗ੍ਹਾ ਤੇ ਦਿਖਾ ਲਿਆ ਸਾਰੇ ਡਾਕਟਰਾਂ ਨੂੰ, ਕੋਈ ਐਕਸਰੇ ਵਿੱਚ ਵੀ ਕੁਝ ਨਹੀਂ ਆਇਆ।
ਠੀਕ ਹੈ।
ਤੇ ਜਿੱਥੇ ਵੀ ਜਾਂਦੇ ਬਸ ਨਿਰਾਸ਼ਾ ਹੀ ਲੱਗੀ ਹੱਥ।
ਕੋਈ ਫਰਕ ਨਹੀਂ ਲੱਗਿਆ ਨਾ?
ਨਹੀਂ ਜੀ, ਨਹੀਂ।
ਠੀਕ ਹੈ ਜੀ। ਸਾਡੇ ਕੋਲੇ ਤੁਸੀਂ ਬਠਿੰਡਾ 'ਚ ਟ੍ਰੀਟਮੈਂਟ ਕਰਵਾਉਣ ਆ ਰਹੇ ਹੋ ਬਿਨਾਂ ਦਵਾਈ ਤੋਂ।
ਹਾਂਜੀ।
ਤੇ ਸਾਡਾ ਕਿਵੇਂ ਪਤਾ ਲੱਗਿਆ ਤੁਹਾਨੂੰ ਸਰ?
ਐਕਚੁਅਲੀ ਮੈਂ ਵੀਡੀਓ ਹੀ ਦੇਖੀ ਸੀ ਤੁਹਾਡੀ ਪਹਿਲਾਂ ਹੀ ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ।
ਹਾਂਜੀ, ਉਹ ਦੇਖ ਕੇ ਮੈਂ ਤੁਹਾਨੂੰ ਫਿਰ ਕੰਟੈਕਟ ਕੀਤਾ।
ਠੀਕ ਹੈ ਜੀ। ਠੀਕ ਹੈ। ਸਰ, ਕੋਈ ਅਸੀਂ ਦਵਾਈ ਦਿੱਤੀ ਹੈ?
ਨਹੀਂ ਜੀ।
ਠੀਕ ਹੈ ਜੀ। ਤੁਹਾਨੂੰ ਕਿੰਨੇ ਦਿਨਾਂ ਦਾ ਅਸੀਂ ਬੋਲਿਆ ਸੀ ਕਿ ਕਿੰਨੇ ਦਿਨਾਂ 'ਚ ਫਰਕ ਪੈ ਜਾਣਾ ਮੈਡਮ ਨੂੰ?
ਤੁਸੀਂ ਪੰਜ ਕੁ ਦਿਨ ਕਿਹਾ ਸੀਗਾ ਜੀ, ਪੰਜ ਛੇ ਦਿਨ।
5 ਦਿਨ ਦੱਸੇ ਸੀ ਤੇ ਤੁਹਾਡਾ ਅੱਜ ਪੰਜਵਾਂ ਟ੍ਰੀਟਮੈਂਟ ਹੈ।
ਹਾਂਜੀ। ਹਾਂਜੀ।
2 ਦਿਨ ਪਹਿਲਾਂ ਕਰਵਾਇਆ ਜੀ ਤੁਸੀਂ ਤੇ ਤਿੰਨ ਸਿਟਿੰਗਾਂ ਹੁਣ ਹੋ ਗਈਆਂ ਤੁਹਾਡੀਆਂ।
ਹਾਂਜੀ। ਹਾਂਜੀ ਹਾਂਜੀ।
ਤੇ ਇਸ ਟਾਈਮ ਮੈਡਮ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ ਜੀ, ਦੱਸੋ ਜੀ।
ਮੈਨੂੰ ਬਹੁਤ ਵਧੀਆ ਲੱਗ ਰਿਹਾ ਅੱਗੇ ਨਾਲੋਂ।
ਕਿੰਨੇ ਪਰਸੈਂਟ ਫਰਕ ਹੈ ਜੀ 100 ਦੇ ਵਿੱਚੋਂ?
ਮੈਨੂੰ ਤਾਂ ਐਂ ਲੱਗਦਾ ਵੀ ਮੈਂ ਬਿਲਕੁਲ ਠੀਕ ਆ ਹੁਣ।
ਬਿਲਕੁਲ ਠੀਕ ਹੈ।
ਹਾਂਜੀ।
ਜਿਵੇਂ ਪਹਿਲਾਂ ਪੇਟ 'ਚ ਦਰਦ ਰਹਿੰਦਾ ਸੀ, ਪੇਟ 'ਚ ਧਿਆਨ ਰਹਿੰਦਾ ਸੀ, ਦਿਮਾਗ ਤੇ ਟੈਨਸ਼ਨ ਰਹਿੰਦੀ ਸੀ, ਤੇ ਹੁਣ ਕਿਵੇਂ ਲੱਗ ਰਿਹਾ?
ਬਹੁਤ, ਹਾਂਜੀ, ਮੈਂ ਇਰੀਟੇਟ। ਹੁਣ ਵਧੀਆ ਲੱਗ ਰਿਹਾ। ਮੈਨੂੰ ਖਿਝ ਬਹੁਤ ਚੜ੍ਹਦੀ ਸੀ, ਇਰੀਟੇਟ ਹੁੰਦੀ ਸੀ ਬਹੁਤ, ਹਾਂਜੀ।
ਗੁੱਸਾ ਆਉਂਦਾ ਸੀ ਹਨਾ? ਉਹ ਚੀਜ਼ ਹੈਗੀ ਹੈ ਹੁਣ?
ਨਹੀਂ।
ਠੀਕ ਲੱਗ ਰਿਹਾ?
ਹਾਂਜੀ, ਵਧੀਆ ਲੱਗ।
ਠੀਕ ਹੈ ਜੀ। ਕੋਈ ਜਿਹੜਾ ਆਪਾਂ ਅਸੀਂ ਟ੍ਰੀਟਮੈਂਟ ਕਰਦੇ ਆ, ਕੋਈ ਬਾਰਾ ਖਿੱਚ ਲਾਉਂਦੇ ਹੋਵੇ, ਕੋਈ ਮਾਲਿਸ਼ ਕਰਦੇ ਆ, ਇਸ ਤਰ੍ਹਾਂ ਲੱਗਿਆ ਜਾਂ ਨਾਰਮਲ ਟ੍ਰੀਟਮੈਂਟ ਹੈ ਜੀ?
ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ। ਸੌਫਟਲੀ ਹੁੰਦਾ ਸਾਰਾ, ਸੌਫਟ ਸੌਫਟ ਕਰਦੇ ਹੋ।
ਠੀਕ ਹੈ ਜੀ। ਕੋਈ ਪ੍ਰੋਬਲਮ ਤਾਂ ਨਹੀਂ ਆਈ ਟ੍ਰੀਟਮੈਂਟ ਦੇ ਵਿੱਚ ਜੀ?
ਪਰ ਮੈਨੂੰ ਬਹੁਤ ਫਰਕ ਪਿਆ ਹੈ। ਨਹੀਂ ਜੀ।
ਠੀਕ ਹੈ। ਕਿੰਨੇ ਪਰਸੈਂਟ ਫਰਕ 100 ਦੇ ਵਿੱਚ? 100, 50, 60, 70, 80?
ਮੈਂ 50% ਕਹਿ ਸਕਦੀ ਹਾਂ ਕਿਉਂਕਿ ਮੈਨੂੰ 5 ਦਿਨ ਹੀ ਹੋਏ ਆ ਹਾਲੇ।
50% ਹੈ। 5 ਦਿਨ ਹੀ ਹੋਏ ਆ, ਠੀਕ ਹੈ।
ਹਾਂਜੀ।
ਤੇ ਕਿੰਨੇ ਸਾਲਾਂ ਤੋਂ ਪ੍ਰੋਬਲਮ ਸੀ?
ਮੈਨੂੰ 9 ਸਾਲ ਤੋਂ ਪ੍ਰੋਬਲਮ ਸੀ।
9 ਸਾਲਾਂ ਤੋਂ ਪ੍ਰੋਬਲਮ ਸੀ। ਮੈਡਮ, ਜਿਵੇਂ ਤੁਹਾਨੂੰ ਪ੍ਰੋਬਲਮ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਪੇਸ਼ੈਂਟ ਹੈ ਨਾ, Dharna ਦੀ ਪ੍ਰੋਬਲਮ ਹੈ, ਪੇਟ 'ਚ ਖਰਾਬ ਰਹਿੰਦਾ, ਦਿਮਾਗ ਤੇ ਟੈਨਸ਼ਨ ਬਣੀ ਰਹਿੰਦੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਬਾਰੇ ਕਿ ਟ੍ਰੀਟਮੈਂਟ ਕਰਵਾਉਣਾ ਚਾਹੀਦਾ ਬਿਨਾਂ ਦਵਾਈ ਤੋਂ?
ਹਾਂਜੀ। ਹਾਂਜੀ। ਕਰਵਾਉਣਾ ਚਾਹੀਦਾ ਜ਼ਰੂਰ, ਕਿਉਂਕਿ ਇਹਦੀ ਕੋਈ ਵੀ ਦਵਾਈ ਨਹੀਂ ਹੁੰਦੀ ਧਰਨ ਦੀ, ਕਿਉਂਕਿ ਮੈਂ ਬਹੁਤ ਦਵਾਈਆਂ ਖਾ ਲਈਆਂ, ਮੈਨੂੰ ਕਿਤੋਂ ਆਰਾਮ ਨਹੀਂ ਮਿਲਿਆ, ਤਾਂ ਤੁਹਾਡੇ ਤੋਂ ਆ ਕੇ ਮੈਨੂੰ ਫਰਕ ਪਿਆ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ, ਫਰਕ ਪੈ ਗਿਆ। ਠੀਕ ਹੈ, ਠੀਕ ਹੈ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਮੈਡਮ।
ਠੀਕ ਹੈ।